ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਖਾਪਰਖੇੜੀ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ, ਬਿਲਕੁਲ ਨੇੜੇ ਗੁਰਦੁਆਰਾ ਸੰਨ ਸਾਹਿਬ ਗੁਰਦੁਆਰਾ ਬਿਲਕੁਲ ਨਜ਼ਦੀਕ ਆ। ਤੇ ਵੀਰ ਹਰਪ੍ਰੀਤ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਜਿੰਨੇ ਵੀ ਤੁਹਾਨੂੰ ਦਿਖਾਉਣੇ ਸਾਰੇ ਘਰੇਲੂ ਪਸ਼ੂ ਆ, ਕਿਸੇ ਤਰ੍ਹਾਂ ਦਾ ਜਿਹੜਾ ਦੋਸਤੋ ਕੋਈ ਪ- ਅਹ ਜਿਹੜਾ ਪਸ਼ੂ ਵਪਾਰ ਦਾ ਕੰਮ ਨਹੀਂਗਾ, ਬਿਲਕੁਲ ਘਰ ਦੇ ਘਰੇਲੂ ਪਸ਼ੂ ਆ, ਠੀਕ ਆ। ਤੇ ਨਾਰਮਲ ਜਿਹੜੀ ਆ ਦੋਸਤੋ ਸੇਵਾ ਸਾਂਭ ਵੀਰ ਦੀ ਜਿਹੜੀ ਆ ਤੁਹਾਨੂੰ ਦੇਖ ਹੀ ਰਹੀ ਆ, ਨਾਰਮਲ ਜੀ ਸੇਵਾ ਸਾਂਭ ਆ। ਪਸ਼ੂ ਸੇਲ ਕਰਦੇ ਪਏ ਆ, ਜਿੰਨੇ ਪਸ਼ੂ ਦੋਸਤੋ ਦਿਖਾਉਣੇ ਆ ਤੁਹਾਨੂੰ ਸਾਰੇ ਸੇਲ ਆ, ਨਿੱਕੇ ਵੱਡੇ ਪਸ਼ੂ ਟੋਟਲ ਮਿਲਾ ਕੇ ਸਾਰੇ ਸੇਲ ਆ। ਜਿਹੜੇ ਜਿਹੜੇ ਵੀਰ ਨੂੰ ਜਿਹੜਾ ਐਨੀਮਲ ਪਸੰਦ ਆਊਗਾ, ਤੁਸੀਂ ਪਿੰਡ ਖਾਪਰਖੇੜੀ ਆਣ ਕੇ ਤਸੱਲੀ ਕਰ ਸਕਦੇ ਜੇ, ਵੇਖ ਸਕਦੇ ਜੇ। ਸੋ ਪਸ਼ੂ ਜਿਹੜਾ ਵੀ ਤੁਹਾਡੇ ਦਿਲ ਨੂੰ ਲੱਗੂਗਾ, ਪਸੰਦ ਆਊਗਾ। ਰੇਟ ਪੜਤਾ ਦੋਸਤੋ ਬਿਲਕੁਲ ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਉਣੇ ਆ ਸਾਰਿਆਂ ਦਾ ਰੇਟ ਪੜਤਾ ਆਪਾਂ ਵੀਡੀਓ ਦੇ ਵਿੱਚ ਕਰ ਦਿਆਂਗੇ, ਵੀਰ ਤੋਂ ਪੁੱਛ ਕੇ ਜਾਣਕਾਰੀ ਤੁਹਾਨੂੰ ਦੇ ਦਿਆਂਗੇ। ਇੱਕ ਝੋਟੀ ਦੋਸਤੋ ਅਫਸਰ ਝੋਟੀ ਤੁਹਾਨੂੰ ਦਿਖਾਉਣੀ ਆ, ਠੀਕ ਆ। ਤੇ ਇੱਕ ਪਹਿਲੇ ਦੂਜੇ ਸੂਬੇ ਦੇ ਵਿੱਚ ਕੁਝ ਦੁੱਧ ਵੀ ਹੈਗਾ ਥੱਲੇ, ਉਹ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ। ਤੇ ਦੋ ਵਹਿੜਾਂ ਨੇ, ਠੀਕ ਹੈ ਜੀ। ਦੋ ਵਹਿੜਾਂ ਦੇ ਵਿੱਚੋਂ ਇੱਕ ਵਹਿੜ ਅ, ਪੂਰੀ ਡਿਟੇਲ ਆਪਾਂ ਪੁੱਛ ਲਾਂਗੇ ਵੀਰ ਤੋਂ। ਤੇ ਦੋ ਕੱਟੀਆਂ ਨੇ। ਸੋ ਕੱਟੀਆਂ ਵੀ ਤਕਰੀਬਨ ਕੋਈ ਦੋਸਤੋ ਸਾਲ ਖੰਡ ਦੀਆਂ ਹੋਣਗੀਆਂ, ਬਾਕੀ ਏਜ ਵੀਰ ਤੋਂ ਪੁੱਛ ਲਾਂਗੇ, ਕੀ ਰਿਕਾਰਡ ਇਹਨਾਂ ਕੱਟੀਆਂ ਦਾ, ਪੂਰੀ ਡਿਟੇਲ ਆਪਾਂ ਲੈ ਲੈਂਦੇ ਆ।
ਉਹ ਵੀ ਕਵਰ ਕਰਨੇ ਜੇ ਮੈਨੂੰ ਦਾ ਤੇ ਉਹ ਗਿਆ ਸੀ।
ਅੱਜ ਚਾਰ ਦਸੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਸਕਦੇ ਜੇ ਕੋਈ ਦੋਸਤੋ, ਦੁਪਹਿਰ ਦੇ ਡੇਢ ਕੁ ਵਜੇ ਦਾ ਸਮਾਂ ਹੈ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਸ਼ੂ ਸਾਰੇ ਵਿਕਾਊ ਕਰਤੇ?
ਹਾਂਜੀ, ਸਾਰੇ ਕਰਤੇ ਜੀ।
ਠੀਕ ਆ, ਮਤਲਬ ਟੋਟਲ ਮਿਲਾ ਕੇ ਜਿਹੜੇ ਹੈਗੇ ਆ ਅ, ਛੇ ਕੁ ਨਗ ਨੇ ਆਪਣੇ ਕੋਲ, ਛੋਟੇ ਵੱਡੇ ਹਨਾ।
ਛੇ ਨਾਗ, ਹਾਂਜੀ। ਹਾਂਜੀ।
ਤੇ ਇੱਕ ਵੀਰ ਅ, ਹਰਪ੍ਰੀਤ ਇਹ ਦੱਸ ਦਈਏ ਪਿੰਡ ਖਾਪਰਖੇੜੀ ਤੇ ਨੇੜੇ ਹੋਰ ਕਿਹੜੇ ਕਿਹੜੇ ਪਿੰਡ ਆ ਜਾਂਦੇ ਆਪਣੇ ਇੱਥੇ?
ਹਾਂਜੀ। ਨੇੜੇ ਜੀ ਇੱਕ ਕੋਟਲੀ ਨਸੀਰ ਖਾਂ ਵਾ, ਬੋੜੂ ਆਪਣੇ, ਥਾਂਦੇ, ਵਡਾਲੀ, ਗੁਰੂ ਕੀ ਵਡਾਲੀ, ਇਹਨਾਂ ਦੇ ਵੀ ਘਰ ਪਿੰਡ ਹੈ ਖਾਪੜਖੇੜੀ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਆਜੋ ਵੀਰ ਜੀ, ਨਾਲ ਦੀ ਨਾਲ ਸ਼ੁਰੂਆਤ ਕਰ ਲਈਏ। ਪਹਿਲੇ ਨੰਬਰ ਤੋਂ ਜਿਹੜੀ ਅ, ਵੀਰ ਇਹ ਆਪਣੇ ਕੋਲ ਐਨੀਮਲ ਖੜਾ, ਝੋਟੀ ਹੈ ਆ ਪਹਿਲੇ ਨੰਬਰ ਤੇ, ਇਹ ਨੀਲੀ ਦੇ ਵਿੱਚ ਹਨਾ।
ਹਾਂਜੀ, ਝੋਟੀ ਹੈ ਜੀ। ਹਾਂਜੀ, ਨੀਲੀ ਹੈ ਜੀ।
ਲਓ ਵੀ ਦੋਸਤੋ, ਸੋ ਪਹਿਲੇ ਨੰਬਰ ਤੇ ਦੋਸਤੋ ਅਫਸਰ ਝੋਟੀ ਆ, ਨੀਲੀ ਦੀ ਝੋਟੀ ਆ ਦੋਸਤੋ। ਮੱਥਾ ਮੁੱਥਾ ਬੱਲਾ, ਬਿੱਲੀ ਮਣਕੀ ਅੱਖ ਤੇ ਨਾਸ ਠੋਡੀ ਪਿਊਰੀ ਬੱਗੀ ਆ। ਬਾਕੀ ਪੈਰ ਜਿਹੜੇ ਦੋਸਤੋ ਮਗਰਲੇ ਪੈਰ ਵੀ ਤੁਸੀਂ ਵੇਖੋਗੇ ਧੋਤੇ ਆ, ਅਗਲੇ ਪੈਰਾਂ ਤੇ ਜਵਾਬ ਆ, ਦੋ ਪੈਰਾਂ ਦੇ ਅਗਲਿਆਂ ਤੇ ਜਵਾਬ ਹੈਗਾ, ਠੀਕ ਆ। ਸੋ ਝੋਟੀ ਬਹੁਤ ਸੋਹਣੀ ਆ, ਬਾਕੀ ਆ ਤੁਸੀਂ ਵੇਖੋ। ਅੱਛਾ ਵੀਰ ਅ, ਹਰਪ੍ਰੀਤ, ਕਿੰਨੀ ਕੁ ਉਮਰ ਇਹਦੀ ਹੋਊਗੀ?
ਇਹਦੀ ਵੀਰ ਜੀ ਢਾਈ ਕੁ ਸਾਲ ਦੀ ਉਮਰ ਹੋ ਗਈ ਹੈ ਇਹਦੀ।
ਢਾਈ ਕੁ ਸਾਲ।
ਹਾਂਜੀ।
ਅੱਗੇ ਬਣੀ ਬੁਣੀ ਹੈਗੀ ਹੈ ਜੀ?
ਹਾਂਜੀ, ਹੋਣੀ ਹੈ, ਥੋੜ੍ਹਾ ਚਿਰ ਹੋਇਆ ਇਹਦੀ ਏ ਆਈ ਹੋਈ ਇਹਦੀ।
ਅੱਛਾ ਅੱਛਾ, ਠੀਕ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਹੁਣ ਵੈਸੇ ਘੱਟੋ ਘੱਟ?
ਹੁਣ ਇਹਨੂੰ ਵੀਰ ਜੀ ਇੱਕ ਨਵੰਬਰ ਕੇ ਦੋ ਨਵੰਬਰ ਤੇ ਮੈਨੂੰ ਐਗਜ਼ੈਕਟ ਯਾਦ ਨਹੀਂ ਹੈ, ਉਦੋਂ ਏ ਆਈ ਹੋਈ ਇਹਦੀ।
ਅੱਛਾ ਅੱਛਾ ਜੀ, ਇੱਕ ਦੋ ਨਵੰਬਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਅ, ਸੋ ਦੋਸਤੋ, ਇੱਕ ਦੋ ਨਵੰਬਰ ਦੀ ਏ ਆਈ ਹੋਈ ਆ ਤੇ ਏ ਆਈ ਵੀ ਵੀਰ ਜੀ ਕੋਈ ਨਾਰਮਲ ਟੀਕਾ ਹੀ ਆ ਜਾਂ ਕੋਈ ਅ, ਨੀਲੀ ਰਾਵੀ ਦੇ ਵਿੱਚ ਹੀ ਕਰਾਤੀ ਸੀ?
ਨਹੀਂ, ਇਹ ਨੀਲੀ ਰਾਵੀ ਦਾ ਟੀਕਾ ਜਿਹੜਾ ਏ ਬੀ ਸੀ ਵਾਲਿਆਂ ਦਾ ਵਾ, ਅਹ ਮੈਨੂੰ ਨਾਮ ਭੁੱਲ ਗਿਆ ਬੁੱਲ ਦਾ, ਉਹਦਾ ਉਹਦੀ ਕਰਕੇ ਗਏ ਸੀਗੇ।
ਅੱਛਾ ਜੀ, ਅ, ਡਾਕਟਰ ਸਾਹਿਬ ਤੋਂ ਕਰਵਾਈ ਸੀ।
ਹਾਂਜੀ, ਡਾਕਟਰ ਸਾਹਿਬ ਦੇ।
ਚਲੋ ਜਿਹੜਾ ਕੋਈ ਵੀਰ ਨੇ ਖਰੀਦਣੀ ਉਹ ਕੋਈ ਵੇਰਵਾ ਮਾੜਾ ਜਿਹਾ ਦਵਾ ਦਿਆ ਜਿਹਨੂੰ ਹੈ।
ਹਾਂਜੀ, ਨੂਰ ਦਾ ਜੇ, ਨੂਰ ਬੁੱਲ ਜੇ।
ਅੱਛਾ ਜੀ, ਨੂਰ ਬੁੱਲ ਦਾ।
ਹਾਂਜੀ, ਵੀਰਾ ਵਾਲੀ ਦਾ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਅ, ਸੋ ਦੋਸਤੋ, ਬਾਕੀ ਵੀਰ ਨੇ ਤੁਹਾਨੂੰ ਜਿਹੜਾ ਇੰਜੈਕਸ਼ਨ ਦੱਸਿਆ, ਤੁਸੀਂ ਆਪਦੀ ਵੈਰੀਫਾਈ ਕਰ ਲਿਓ, ਠੀਕ ਆ। ਝੋਟੀ ਸੋਹਣੀ ਆ, ਕੱਦ ਕਾਠ ਜਿਹੜਾ ਮੀਡੀਅਮ ਕੱਦ ਕਾਠ ਆ, ਨਾਰਮਲ ਸੇਵਾ ਮੈਂ ਪਹਿਲਾਂ ਜਿਹੜਾ ਦੋਸਤੋ ਨੋਟ ਕਰਾਤਾ ਸੀਗਾ, ਠੀਕ ਆ ਤੁਹਾਨੂੰ। ਨਾਰਮਲ ਜੀ ਆ, ਬਿਲਕੁਲ ਨਰਮ ਜੀ ਸੇਵਾ ਦੇ ਵਿੱਚ ਪਸ਼ੂ ਆ। ਤੇ ਬਾਕੀ ਜਿਹੜਾ ਕੋਈ ਅੱਗੇ ਵੀਰ ਲੈ ਕੇ ਜਾਊਗਾ, ਸੇਵਾ ਸੰਭਾਲ ਕਰ ਲਓਗੇ ਦੋਸਤੋ ਤੇ ਪਸ਼ੂ ਬਿਲਕੁਲ ਸਾਂਭੇ ਜਾਣਗੇ। ਬਾਕੀ ਤੁਸੀਂ ਆਹ ਵੇਖੋ, ਠੀਕ ਆ, ਥਣ ਥੁਣ ਪੂਰਾ ਮੋਟਾ ਥਣ ਆ, ਚਾਰ ਥਣ, ਮੈਨੂੰ ਤਾਂ ਵੀ ਹੈ ਵੀ ਕੋਈ ਫੋੜ ਛਾਂਗ ਨਹੀਂ ਹੋਣੀ, ਹੈ ਨਾ?
ਨਹੀਂ ਨਹੀਂ, ਬਿਲਕੁਲ।
ਠੀਕ ਆ ਜੀ, ਠੀਕ ਆ, ਲਿਆਓ ਥੋੜਾ ਖੋਲ ਕੇ ਤੋਰ ਦਈਏ ਜੀ।
ਹਾਂਜੀ।
ਝੋਟੀ ਦੋਸਤੋ ਬਿਲਕੁਲ ਢਾਈ ਕੁ ਸਾਲ ਦੀ ਉਮਰ ਆ ਝੋਟੀ ਦੀ। ਰੰਗ ਢੰਗ ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਇੱਕ ਮੱਥਾ ਵੇਖਾਂਗੇ ਤੇ ਝੋਟਿਆਂ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਮੇਰਾ ਵੀਰੇ ਵੀਰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਸੌਦਾ ਕਰਿਓ। ਮੀਡੀਅਮ ਜੀ ਹਾਈਟ ਆ ਝੋਟੀ ਦੀ, ਸਿੰਗਲ ਹੱਡੀ ਦੀ ਆ। ਬਾਕੀ ਝੋਲੀ ਝਾਲੀ ਬਹੁਤ ਜ਼ਿਆਦਾ ਸੋਹਣੀ ਆ। ਜਿਹੜਾ ਵੀਰ ਇੱਥੇ ਆਣ ਕੇ ਵੀ ਦੇਖੂਗਾ ਉਹਨੂੰ ਵੀ ਜਿਹੜੀ ਪਤਾ ਲੱਗ ਜੂਗੀ ਵੀ ਝੋਲੀ ਬਹੁਤ ਸੋਹਣੀ ਆ, ਅ, ਵੱਟ ਵੁੱਟ ਕਾਫੀ ਜ਼ਿਆਦੇ ਆ ਤੇ ਚਾਰ ਥਣ ਨੇ ਪੂਰੇ, ਠੀਕ ਆ। ਆਹ ਦੇਖੋ, ਠੀਕ ਆ ਜੀ। ਅੱਛਾ ਵੀਰ ਹਰਪ੍ਰੀਤ, ਕਿੰਨੀ ਦੀ ਮੁੱਲ ਕੀ ਡਿਮਾਂਡ ਕੀਤੀ ਹੈ?
ਇਹਦਾ ਮੁੱਲ ਵੀਰ ਜੀ ਉਸ ਤਰ੍ਹਾਂ ਦੇ ਜਿੰਨਾ ਮਰਜ਼ੀ ਕਹ ਲਈਏ, ਪਰ ਆਪਾਂ ਲੈਣ ਦੇਣ ਵਾਲਾ ਹੀ ਆ, ਸਾਰੇ ਪਸ਼ੂ ਵਿਕਾਊ ਕੀਤੇ ਆ। ਤੀਹ ਹਜ਼ਾਰ ਮੁੱਲ ਜਿਹਦਾ।
ਹਾਂਜੀ, ਇਹ ਤੀਹ ਹਜ਼ਾਰ, ਤੀਹ ਹਜ਼ਾਰ ਦੇ ਵਿੱਚੋਂ ਕੋਈ ਹੋ ਜਾਊਗਾ ਵਿੱਚੋਂ ਛੋਟ ਛੱਪੇ?
ਹਾਂਜੀ, ਪੂਰਾ ਹੀ ਤੁਹਾਨੂੰ ਕਿਹਾ, ਬਾਕੀ ਫਿਰ ਵੀ ਕੋਈ ਥੋੜਾ ਬਹੁਤਾ ਕਿਸੇ ਭੈਣ ਭਰਾ ਦਾ ਕਰ ਦਾਂਗੇ ਮਾਣ ਤਾਣ ਇਹਦਾ।
ਠੀਕ ਹੈ ਜੀ।
ਹਾਂਜੀ
ਅ, ਲਓ ਵੀ ਦੋਸਤੋ, ਤੀਹ ਹਜ਼ਾਰ ਵੀਰ ਨੇ ਮੁੱਲ ਕੀਤਾ, ਮੰਗ ਜਿਹੜੀ ਆ ਤੀਹ ਹਜ਼ਾਰ ਆ ਵੀ ਤੀਹ ਹਜ਼ਾਰ ਦੀ ਦੇਣੀ ਆ, ਠੀਕ ਆ। ਵੈਸੇ ਦੋਸਤੋ ਏਡੀਆਂ ਏਡੀਆਂ ਝੋਟੀਆਂ ਦਾ ਨਾਰਮਲ ਜੇਕਰ ਆਪਾਂ ਦੇਖੀਏ ਕੋਈ ਪੈਂਤੀ ਚਾਲੀ ਵੀ ਕਰ ਲੂਗਾ ਵੀਰ ਤੇ ਚੱਲਦਾ, ਪਰ ਤੀਹ ਹਜ਼ਾਰ ਆ। ਅੱਗੇ ਕਿਸੇ ਵੀਰ ਦੀ ਜੇਕਰ ਗੱਭਣ ਨਿਕਲ ਆਉਂਦੀ ਆ ਤੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਕਿਸੇ ਵੀਰ ਦੀ ਕਿਸਮਤ ਆ। ਵੈਸੇ ਬਣੀ ਹੈਗੀ ਆ ਨਵੰਬਰ ਦੇ ਮਹੀਨੇ ਦੀ, ਠੀਕ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ ਤੇ ਮੂੰਹ ਮੈਨੂੰ ਤਾਂ ਵੀ ਚੌਗੀ ਹੋਵੇਗੀ, ਹਨਾ ਵੀਰ?
ਹਾਂਜੀ। ਇੰਨੀ
ਢਾਈ ਕੁ ਸਾਲ ਦੀ ਉਮਰ ਆ, ਠੀਕ ਆ। ਅਗਲੀ ਮੱਝ ਆਪਣੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੋ ਸੂਏ, ਅਹ ਦੂਜੇ ਸੂਏ ਸੂਈ ਆ ਤੇ ਗਾਂ ਇਹਨੂੰ ਅਹ, ਚਾਰ ਕੁ ਮਹੀਨੇ ਦੀ ਹੋ ਗਈ ਸੂਈ, ਸਾਢੇ ਤਿੰਨ ਚਾਰ ਮਹੀਨੇ ਦੀ ਸੂਈ ਆ।
ਅੱਛਾ ਜੀ,
ਤੇ ਹੁਣ ਇਹਨੂੰ ਅਹ, ਟੀਕਾ ਭਰੇ ਨੂੰ ਹੋਏ ਦਸ ਪੰਦਰਾਂ ਦਿਨ ਹੋਏ ਜੇ।
ਠੀਕ ਆ ਜੀ। ਦਸਾਂ ਪੰਦਰਾਂ ਦਿਨਾਂ ਦੀ ਅੱਗੇ ਬਣੀ ਵੀ ਆ, ਤੀਜੇ ਸੂਬੇ ਲਈ ਬਣੀ ਆ।
ਹਾਂਜੀ, ਇਹ ਦੋਵੇਂ ਇਹ ਤੇ ਹਾਂਜੀ ਗਾਂ ਇਕੱਠੀਆਂ ਅਗੜ ਪਿਛੜ ਬਣੀਆਂ ਹੈਗੀਆਂ।
ਠੀਕ ਆ ਜੀ।
ਹਾਂਜੀ,
ਲਓ ਜੀ, ਤੀਜੇ ਸੂਬੇ ਦੀ ਦੋਸਤੋ ਬਣੀ ਆ ਤੇ ਲਸੇਰੇਪਣ ਦੇ ਵਿੱਚ ਇਹ ਜਿਹੜੀ ਮੱਝ ਹੈਗੀ ਆ, ਅੱਗੇ ਤੀਜੇ ਸੂਬੇ ਲਈ ਏ ਆਈ ਹੋਈ ਆ, ਪੰਦਰਾਂ ਕੁ ਦਿਨ ਜਿਹੜਾ ਸਮਾਂ ਹੋ ਗਿਆ। ਤੇ ਬਾਕੀ ਅੱਗੇ ਜਿਹੜਾ ਕੋਈ ਵੀਰ ਲੈ ਕੇ ਜਾਂਦਾ ਦੋਸਤੋ, ਦੁੱਧ ਕਿੰਨਾ ਹੁਣ ਦੱਸਿਆ ਸੀ ਥੱਲੇ?
ਦੁੱਧ ਇਹਦਾ ਹੈਗਾ ਜੀ ਪੰਜ ਲੀਟਰ ਹੁਣ।
ਪੰਜ ਲੀਟਰ।
ਹਾਂਜੀ ਹਾਂਜੀ ਹਾਂਜੀ, ਦੋਵੇਂ ਡੰਗ ਮਿਲਦੀ ਆ, ਮਿਲਦੀ ਟੀਕੇ ਤੇ ਜੇ।
ਤੇ ਮਿਲਦੀ ਦੋਵੇਂ ਡੰਗ ਹੀ ਆ
ਤੇ ਹਾਂ, ਤੇ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੁਛ ਨਹੀਂ, ਉੱਦਾਂ ਹੀ ਨੋਰਮਲ ਵੰਡ ਪਾ ਕੇ ਮਿਲ ਜਾਂਦੀ ਆ।
ਟੀਕੇ ਤੇ, ਦੋਵੇਂ ਟਾਈਮ ਟੀਕੇ ਤੇ, ਦੋਵੇਂ ਟਾਈਮ ਲੈਂਦੀ ਟੀਕਾ ਹੀ ਆ।
ਹਾਂਜੀ, ਲੈਂਦੀ ਟੀਕਾ ਵਾ, ਬਾਕੀ ਸੀਲ ਸ਼ਰੀਫ ਉੱਦਾਂ।
ਅੱਛਾ ਅੱਛਾ ਜੀ, ਠੀਕ ਆ।
ਹਾਂਜੀ,
ਲਿਆ ਵੀਰ ਹਰਪ੍ਰੀਤ, ਇਹਨੂੰ ਵੀ ਖੋਲ ਦਿਓ। ਅ, ਸੋ ਦੋਸਤੋ ਬਿਲਕੁਲ ਦੂਜੇ ਸੂਬੇ ਦੇ ਵਿੱਚ ਹੁਣ ਚੱਲਦੀ ਪਈ ਆ ਠੀਕ ਆ। ਤੇ ਬਾਕੀ ਹੈ ਮੀਡੀਅਮ ਹਾਈਟ ਆ, ਜਿੱਡੀ ਪਹਿਲਾਂ ਤੁਹਾਨੂੰ ਝੋਟੀ ਦਿਖਾਈ ਆ ਉਹਦੇ ਬਿਲਕੁਲ ਇਕੁਅਲ ਜਿਹੜਾ ਇਹਦਾ ਕੱਦ ਆ। ਥਣ ਥੁਣ ਵੀਰੇ ਬਿਲਕੁਲ ਚਾਰ ਤੇ ਚਾਰੇ ਥਣ ਪ੍ਰੋਪਰ ਵਧੀਆ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ ਮਗਰਲੇ ਥਣ ਦਾ ਨਾ ਹੈਗਾ ਕੋਈ ਸਰੂ ਮਾੜਾ ਜਿਹਾ ਕਿ ਮੈਨੂੰ ਲੱਗਦਾ?
ਨਹੀਂ ਨਹੀਂ ਜੀ।
ਅੱਛਾ ਜੀ, ਇੱਕ ਥਣ ਹੀ ਹੈ ਬਿਲਕੁਲ, ਹਨਾ?
ਹਾਂਜੀ।
ਠੀਕ ਆ। ਸੋ ਚਾਰ ਥਣ ਹੈ ਦੋਸਤੋ ਪ੍ਰੋਪਰ, ਠੀਕ ਆ, ਚਾਰੇ ਥਣ ਵਰਦੇ ਪੂਰੇ ਆ। ਤੇ ਬਾਕੀ ਲੈਂਦੀ ਹੈ ਟੀਕਾ, ਦੋਵੇਂ ਟਾਈਮ ਟੀਕਾ ਲਾ ਕੇ ਤੁਸੀਂ ਇਸੇ ਤਰ੍ਹਾਂ ਬਹਿ ਕੇ ਜਿਹੜੀ ਚੁਆਈ ਕਰ ਸਕਦੇ ਜੇ, ਕੋਈ ਲੱਤ ਛੱਡ ਨਹੀਂ ਮਾਰੂਗੀ, ਠੀਕ ਆ ਜੀ। ਵੀਰ ਦੇ ਦੱਸਣ ਅਨੁਸਾਰ ਆ ਵੀ ਕੋਈ ਲੱਤ ਛੱਡ ਨਹੀਂ ਗੀ। ਤੇ ਬਾਕੀ ਅੱਗੇ ਦੋਸਤੋ ਸੇਵਾ ਕਰਨ ਦੀ ਲੋੜ ਆ, ਜਿਹੜਾ ਵੀਰ ਅੱਗੇ ਚੰਗੀ ਸੇਵਾ ਕਰ ਲੂਗਾ ਤੇ ਬੇਸ਼ੱਕ ਜੇਕਰ ਨਿਕਲ ਆਉਂਦੀ ਅਗਲੇ ਕਿਸੇ ਵੀਰ ਦਾ ਇਲਾਕਾ ਏ ਆਈ ਹੋਈ ਆ, ਠੀਕ ਹੈ ਜੀ, ਕੋਈ ਮਹੀਨਾ ਖੰਡ ਡੇਢ ਦੋ ਮਹੀਨੇ ਕੋਈ ਨਿਕਲ ਕੇ ਤੇ ਚੈੱਕ ਪਾਸ ਦੇ ਵਿੱਚ ਆ ਜਾਊਗੀ। ਬਾਕੀ ਹੁਣ ਪੰਦਰਾਂ ਕੁ ਇਹਨੂੰ ਸਮਾਂ ਜਿਹੜਾ ਮਹੀਨੇ ਕਿੱਦਾਂ ਲੱਗੇ ਹੋ ਗਿਆ ਏ ਆਈ ਕਰਵਾਈ ਨੂੰ?
ਨਹੀਂ, ਇਹ ਵੀਰ ਜੀ ਥੋੜ੍ਹੇ ਹੋਏ ਜੇ ਅਜੇ।
ਥੋੜੇ ਨਵੰਬਰ ਦੀ ਕਿੰਨੀ ਕੁ ਤਰੀਕ ਨੂੰ?
ਹਾਂਜੀ। ਨਵੰਬਰ ਦੇ ਚੌਦਾਂ ਪੰਦਰਾਂ ਤਰੀਕ ਦੇ ਹੋਈ ਸ਼ਾਇਦ।
ਨਵੰਬਰ ਚੌਦਾਂ ਪੰਦਰਾਂ ਨੂੰ, ਆਹ ਦਸੰਬਰ ਚੌਦਾਂ ਪੰਦਰਾਂ ਨੂੰ ਮਹੀਨਾ ਹੋ ਜਾਊਗਾ।
ਹਾਂਜੀ। ਹਾਂਜੀ, ਇਹ ਤੇ ਉਹ ਗਾਂ ਇਕੱਠੀਆਂ ਹੀ ਹੋਈਆਂ ਸੀ।
ਇਹ ਅਗਲੀ ਗਾਂ ਜਿਹੜੀ ਵਿਖਾਉਣੀ ਹੈ, ਇਹ ਇਕੱਠੀਆਂ ਏ ਆਈ ਹੋਈ ਇਹਨਾਂ ਦੀ।
ਹਾਂਜੀ। ਹਾਂਜੀ ਹਾਂਜੀ।
ਇਹਦਾ ਮੁੱਲ ਕੀ ਰਹੂਗਾ ਹੁਣ?
ਇਹਦਾ ਵੀਰ ਜੀ ਮੁੱਲ ਤੇ ਉਤਰਾ ਜਿੰਨਾ ਮਰਜ਼ੀ ਕਰ ਲਈਏ, ਪਰ ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਹੈ ਕਿ ਮੈਂ ਡੰਗਰ ਕਿਸੇ ਮਜਬੂਰੀ ਕਾਰਨ ਸਾਰੇ ਵੇਚ ਰਿਹਾ ਵਾਂ।
ਸਹੀ ਆ, ਸਹੀ ਆ ਜੀ, ਜੀ ਜੀ, ਉਹ ਵੀ ਸੇਲ ਕਰਦੇ ਪਏ ਆ, ਉਹ ਵੀ ਦਿਖਾਉਣੇ ਆਪਾਂ, ਠੀਕ ਆ।
ਇਹ ਖੇਤੀਬਾੜੀ ਦੇ ਜਿਹੜੇ ਸੰਦ ਦੂਜੇ ਵੀ ਆ, ਟੋਕਾ ਵਾ, ਇੰਜਣ ਆ, ਰੇੜਾ ਵਾ, ਇਹ ਵੀ ਸੇਲ ਕਰ ਰਿਹਾ। ਹਾਂਜੀ।
ਸੋ ਦੋਸਤੋ ਇਹ ਕੋਈ ਕਿਸੇ ਕਾਰਨ ਕਰਕੇ ਵੀਰ ਸੇਲ ਕਰਦਾ ਪਿਆ, ਕਾਰਨ ਕੋਈ ਵੀ ਹੋ ਸਕਦਾ, ਚਲੋ ਆਪਾਂ ਮੈਂਸ਼ਨ ਨਹੀਂ ਕਰਨਾ ਹੈਗਾ।
ਤੇ
ਤੇ ਲੈਣ ਦੇਣ ਜਿਹੜੀ ਗੱਲਬਾਤ ਹੀ ਵੀਰ ਕਰਦਾ ਪਿਆ ਵੀ ਇਹ ਨਹੀਂ ਹੈਗਾ ਗਾ ਵੀ ਪੰਤਾਲੀ ਚਾਲੀ ਮੰਗ ਕੇ ਤੇ ਬਾਅਦ ਵਿੱਚ ਹਨਾ। ਇਹਦਾ ਵੀਰ ਰਹੂਗਾ ਕਿ ਮੁੱਲ ਵੀ ਜਿੱਥੋਂ ਤੱਕ ਜਿਹੜੀ ਆਪਾਂ ਦੇ ਦੇਣੀ ਹੈ ਮੱਝ
ਇਹ ਵੀਰ ਜੀ ਸਤਾਈ ਕੁ ਹਜ਼ਾਰ ਦੀ ਦੇ ਦਾਂਗੇ ਆਪਾਂ।
ਸਤਾਈ ਕੁ ਦੀ।
ਹਾਂਜੀ।
ਲਓ ਵੀ ਦੋਸਤੋ ਸਤਾਈ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਜਿਹੜੀ ਆ ਮੱਝ ਮਿਲ ਜੂਗੀ। ਪੰਜ ਸਾਢੇ ਪੰਜ ਕਿਲੋ ਜਿਹੜੀਆਂ ਧਾਰਾਂ ਇਹਦੇ ਕੋਲ ਹੈਗੀਆਂ, ਠੀਕ ਆ। ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆ ਵੈੜ ਆ ਗਈ ਹੈ ਵੀਰ, ਇਹ ਕਿੰਨਵੇਂ ਸੂਬੇ ਸੂਈ ਹੈ ਜੀ?
ਹਾਂਜੀ। ਇਹ ਵੀ ਦੂਜੇ ਸੂਏ ਜੇ।
ਦੂਜਣ ਹੈ।
ਹਾਂਜੀ।
ਅੱਗੇ ਬਣੀ ਹੈ ਵੀ ਤੀਜੇ ਸੂਬੇ ਲਈ ਆ।
ਹਾਂਜੀ, ਇਹ ਤੀਜੇ ਸੂਏ ਲਈ ਬਣੀ ਹੈ ਵੀ।
ਅੱਛਾ ਜੀ
ਇਹ ਥੋੜ੍ਹੀ ਜਿਹੀ ਨਾ ਗਾਂ ਦੇ ਹੋ ਗਈ ਇਹਨੂੰ ਪ੍ਰੋਬਲਮ, ਉਹਦੇ ਕਰਕੇ ਏ ਆਈ ਇਹਦੀ ਕਨਸੀਵ ਨਹੀਂ ਇਹਨੇ ਕੀਤਾ, ਲੇਟ ਹੋ ਗਈ ਸੀ।
ਜੀ।
ਤੇ ਹੁਣ ਐਰ ਕੀ ਉਮੀਦ ਹੈ ਕਿ ਇਹਨੇ ਕਨਸੀਵ ਕਰ ਲਿਆ ਇਹਨੇ।
ਹੂੰ
ਇਹ ਉਦੋਂ ਇਹਨੂੰ ਪ੍ਰੋਬਲਮ ਹੋ ਗਈ ਥੋੜ੍ਹੀ ਜਿਹੀ ਲੱਤਾਂ ਦੇ ਪੈਰਾਂ ਦੀ ਪ੍ਰੋਬਲਮ ਸੀ ਕੋਈ, ਉਹਦੇ ਕਰਕੇ ਤੁਰਨ 'ਚ ਦਿੱਕਤ ਆਉਂਦੀ ਸੀ।
ਹੂੰ ਠੀਕ ਆ ਜੀ,
ਤੇ ਪਰ ਹੁਣ ਕਨਸੀਵ ਕਰ ਗਿਆ ਵਾ, ਹੁਣ ਪੂਰੇ ਲੱਛਣ ਹੈਗੇ ਇਹਦੇ, ਉਸ ਤੋਂ ਬਾਅਦ ਹੀਟ ਨਹੀਂ ਕੱਢੀ ਇਹਨੇ।
ਠੀਕ ਆ, ਠੀਕ ਆ।
ਤੇ
ਤੇ ਇਹਨੂੰ ਵੀ ਤਕਰੀਬਨ ਹੁਣ ਪੰਦਰਾਂ ਦਸੰਬਰ ਨੂੰ ਮਹੀਨਾ ਕੀ ਹੋ ਜਾਊਗਾ।
ਹਾਂਜੀ ਹਾਂਜੀ।
ਅੱਗੇ ਤੀਜੇ ਸੂਬੇ ਲਈ ਬਣ ਜੂਗੀ ਜੇਕਰ ਨਿਕਲ ਆਉਂਦੀ ਆ।
ਹਾਂਜੀ ਹਾਂਜੀ।
ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਇਹਦੇ ਥੱਲਿਓਂ ਘਰੇ?
ਦੁੱਧ ਹੁਣ ਦਾ ਛੇ ਕਿੱਲੋ ਹੈਗਾ ਜੀ।
ਛੇ ਕਿਲੋ।
ਹਾਂਜੀ।
ਛੇ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਮੌਜੂਦ ਆ। ਕੱਦ ਕਾਠ ਦੀ ਪੂਰੇ ਵੱਡੇ ਕੱਦ ਕਾਠ ਦੀ ਆ, ਠੀਕ ਆ, ਮੀਡੀਅਮ ਨਹੀਂ ਹੈਗੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਸਿੰਘ ਸਿੰਘ ਦਰਮਿਆਨੇ ਹੈਗੇ ਆ, ਠੀਕ ਆ, ਕੋਈ ਤਿੰਨ ਤੇ ਚਾਰ ਚਾਰ ਇੰਚ ਜਿਹੜੇ ਸਿੰਘ ਵੀ ਹੈਗੇ ਆ।
ਇਹ ਸੱਜਰ ਨੇ।
ਤੇ
ਸੱਜਰ ਦਾ ਛੱਬੀ ਕਿੱਲੋ ਦੁੱਧ ਆ ਇਹਦਾ, ਜਿਹੜਾ ਮਤਲਬ ਅਸੀਂ ਮਿਣਿਆ ਕਰ।
ਆਪਣੇ ਹੱਥੀਂ ਚੋਇਆ ਸੀਗਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹਰਪ੍ਰੀਤ ਖੋਲ ਕੇ ਦਿਖਾ ਦਿਓ ਵੀਰ। ਸੋ ਛੱਬੀ ਕਿਲੋ ਵੀਰ ਦੱਸ ਰਿਹਾ ਵੀ ਜਿਹੜਾ ਸੱਜਰ ਦਾ ਦੁੱਧ। ਬਾਕੀ ਦੋਸਤੋ ਸੂਈ ਨੂੰ ਹੁਣ ਸਮਾਂ ਕੋਈ ਸਾਲ ਵੀ ਮੰਨ ਸਕਦਾ, ਕੋਈ ਨੌ ਮਹੀਨੇ ਵੀ ਮੰਨ ਸਕਦਾ, ਕਿਉਂਕਿ ਦੁੱਧ ਛੇ ਕਿਲੋ ਆ। ਸੂਈ ਨੂੰ ਬੇਸ਼ੱਕ ਕੋਈ ਸੂਆ ਪਿਆ ਵੀ ਦਿੱਤਾ, ਬਾਕੀ ਅੱਗੇ ਜੇਕਰ ਰਹਿ ਜਾਂਦੀ ਆ, ਪਸ਼ੂ ਦਾ ਵੇਰਵਾ ਪਾਈ ਜਾਂਦੇ ਪਏ ਆ ਦੋਸਤੋ ਜਿਵੇਂ ਜਿਵੇਂ ਏ ਆਈ ਹੋਈ ਆ। ਸਮਾਂ ਤੁਸੀਂ ਆਪ ਨੋਟ ਕਰ ਲਿਓ ਵੀ ਕਿੰਨਾ ਕਿੰਨਾ ਸਮਾਂ ਜਿਹੜਾ ਇਹਨਾਂ ਨਾਲ ਪਸ਼ੂਆਂ ਨੂੰ ਹੋ ਗਿਆ, ਠੀਕ ਆ ਜੀ। ਇਹ ਪੰਦਰਾਂ ਨਵੰਬਰ ਦੀ ਅੱਗੇ ਬਣੀ ਆ ਤੇ ਪੰਦਰਾਂ ਦਸੰਬਰ ਨੂੰ ਜਿਹੜਾ ਮਹੀਨਾ ਹੋ ਜਾਊਗਾ ਬਣੀ ਨੂੰ, ਠੀਕ ਆ ਜੀ। ਤੇ ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰਾ ਮੁੱਠੀ ਥਣ ਆ, ਠੀਕ ਆ ਜੀ, ਪੂਰਾ ਲੰਬਾਈ ਦੇ ਵਿੱਚ ਲੰਬਾ ਥਣ ਆ, ਹੱਥੀ ਚਵਾਈ ਦਾ ਥਣ ਆ। ਸੋ ਹਾਈਟ ਕੱਦ ਦੀ ਸੋਹਣੀ ਆ, ਵੱਡੇ ਪੂਰੇ ਉੱਚੇ ਸਰੀਰ ਦੀ ਆ, ਵੇਲ ਵੂਲ ਵੀ ਸੋਹਣੀ ਆ, ਕੱਦ ਵੀ ਪੂਰਾ ਉੱਚਾ। ਆ ਲਓ ਜੀ, ਠੀਕ ਆ। ਤੇ ਛੇ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ। ਤੇ ਇਹਦਾ ਮੁੱਲ ਵੀਰ ਹਰਪ੍ਰੀਤ ਕਿੰਨਾ ਲੈਣ ਦੇਣ ਫਿਰ?
ਇਹਦਾ ਵੀਰ ਜੀ ਪੰਦਰਾਂ ਹਜ਼ਾਰ ਰੁਪਈਆ ਜੇ, ਤੇ ਕੋਈ ਨਹੀਂ, ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਕੋਈ ਭੈਣ ਭਰਾ ਉਹਦਾ ਕਰ ਦਾਂਗੇ ਇਹਦਾ।
ਆਹ ਪੰਦਰਾਂ ਚੋਂ ਹੈ, ਠੀਕ ਹੈ ਜੀ।
ਹਾਂਜੀ।
ਸੋ ਬਾਕੀ ਦੋਸਤੋ ਜਿਹੜੇ ਵੀਰ ਨੂੰ ਲੋੜ ਆ, ਕਈ ਵੀਰਾਂ ਦੇ ਪਸ਼ੂ ਜਿਹੜੇ ਆ ਦੋਸਤੋ ਘੱਟੋ ਘੱਟ ਵੀ ਦੋ ਦੋ ਚਾਰ ਚਾਰ ਮਹੀਨੇ ਪਏ ਆ ਸੂਣ ਦੇ ਵਿੱਚ, ਥੋੜ੍ਹਾ ਜਿਹਾ ਅੜਕਾ ਜਿਹਾ ਵੱਜਦਾ ਵੀ ਪਸ਼ੂ ਕੋਈ ਪੰਜ ਸੱਤ ਛੇ ਲੀਟਰ ਵਾਲਾ ਕੋਈ ਲੈ ਲਈਏ, ਤੇ ਉਹ ਵੀਰਾਂ ਲਈ ਇਹ ਚੀਜ਼ ਬਹੁਤ ਬੈਸਟ ਆ। ਛੇ ਕਿਲੋ ਜਿਹੜਾ ਦੋਸਤੋ ਦੁੱਧ ਵੀ ਆ, ਜੇਕਰ ਨਿਕਲ ਆਉਂਦੀ ਹੈ ਤੇ ਦੋਸਤੋ ਆਪਾਂ ਕਹਿੰਦੇ ਆ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ। ਅਗਲੀ ਵਾਰ ਦਿਖਾਉਣੀ ਹੈ ਜੇ ਉਹ?
ਨਹੀਂ, ਉਹ ਵੀਰ ਇੱਕ ਦਿਨ ਹੋਈ ਗੱਲ, ਉਹ ਕਹਿੰਦਾ ਮੈਂ ਲੈ ਜਾਣੀ।
ਅੱਛਾ, ਉਹ ਹੋ ਗਈ ਹੈ ਗੱਲ ਕਿਸੇ ਨਾਲ।
ਹਾਂਜੀ
ਸੋ ਉਹਦੀ ਜਿਹੜੀ ਦੋਸਤੋ ਗੱਲ ਹੋਈ ਹੈ, ਇਹ ਵੈੜ ਤੁਸੀਂ ਖਰੀਦ ਸਕਦੇ ਜੇ, ਪੰਦਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਖੁੱਲ੍ਹਾ, ਠੀਕ ਹੈ ਜੀ। ਇਸ ਤੋਂ ਬਾਅਦ ਦੋਸਤੋ ਦੋ ਕੱਟੀਆਂ ਤੁਹਾਨੂੰ ਦਿਖਾਉਣੀਆਂ ਨੇ ਤੇ ਉਮਰ ਪੁੱਛ ਲੈਂਦੇ ਆਪਾਂ ਇਹਨਾਂ ਦੋ ਕੱਟੀਆਂ ਦੀ। ਅੱਛਾ ਵੀਰ ਹਰਪ੍ਰੀਤ, ਦੋਵੇਂ ਕੱਟੀਆਂ ਆਪਣੇ ਬਿਲਕੁਲ ਇਹ ਵੀ ਘਰ ਦੀਆਂ ਨੇ,
ਹਾਂਜੀ ਹਾਂਜੀ ਘਰੇਲੂ ਪਸ਼ੂ ਹੈ ਜੀ।
ਮਾਵਾਂ ਇਹਨਾਂ ਦੀਆਂ ਸੇਲ ਕਰਤੀਆਂ ਫਿਰ?
ਹਾਂਜੀ, ਮਾਵਾਂ ਇਹਨਾਂ ਦੀਆਂ ਸੇਲ ਕਰਤੀਆਂ ਵਾ।
ਠੀਕ ਹੈ ਜੀ। ਉਮਰ ਕਿੰਨੀ ਕਿੰਨੀ ਹੋਊਗੀ ਜਿਹੜੀ ਪਹਿਲੀ ਕੱਟੀ ਦੀ ਗੱਲ ਕਰ ਲਈਏ? ਮਾੜੇ
ਇਹਦੀ ਸਾਲ ਤੋਂ ਉੱਪਰ ਹੀ ਆ ਥੋੜ੍ਹੀ ਜਿਹੀ ਉਮਰ ਇਹਦੀ।
ਸਾਲ ਤੋਂ ਉੱਪਰ, ਠੀਕ ਹੈ ਜੀ।
ਹਾਂਜੀ।
ਤੇ ਪਰਲੀ ਦੀ?
ਪਰਲੀ ਉਹਦੀ ਸਾਲ ਕੁ ਹੋਊਗੀ ਇਹਦੀ।
ਅੱਛਾ ਹਰਪ੍ਰੀਤ, ਤੁਸੀਂ ਦੱਸਿਆ ਸੀ ਪਰਲੀ ਕੱਟੀ ਦੀ ਕੀ ਡਿਟੇਲ ਦੱਸੀ ਸੀ ਮੈਨੂੰ?
ਹਾਂਜੀ ਵੀਰ ਜੀ, ਇਹਦੀ ਡਿਟੇਲ ਆ, ਇਹਦੀ ਮਾਂ ਦਾ ਵੀਹ ਲੀਟਰ ਦੁੱਧ ਮਤਲਬ ਚੋਇਆ ਵਾ, ਆਪਣੀ ਰਿਸ਼ਤੇਦਾਰੀ 'ਚ ਹੀ ਆ ਮੱਝ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕਿਸੇ ਵੀਰ ਨੇ ਕਹੂਗਾ ਤਾਂ ਡੀ ਐਨ ਏ ਵੀ ਉਹਦਾ ਟੈਸਟ ਕਰਵਾ ਸਕਦਾ ਆਪ ਆਪਣੀ, ਜੇ ਉਹਨੂੰ ਚਾਹਵਾਨ ਹੋਵੇ ਤੇ। ਤੇ ਦੁੱਧ ਹੈਗਾ।
ਅੱਛਾ, ਵੀਹ ਕਿਲੋ ਦੀ ਮਾਂ ਦਾ ਦੁੱਧ ਹੈਗਾ।
ਹਾਂਜੀ ਹਾਂਜੀ।
ਹੁਣ ਅਗਲੇ ਸੂਬੇ ਸੂਪੀ ਹੈ ਜਾਂ ਕਿੱਦਾਂ?
ਨਹੀਂ, ਉਹ ਅਗਲੇ ਸੂਏ ਨਾ ਉਹਨੇ ਥੋੜ੍ਹੀ ਹੋ ਗਈ ਖਰਾਬ, ਉਹਦੇ ਕਰਕੇ ਫਿਰ ਮਤਲਬ ਉਹਨਾਂ ਨੇ ਆਪਣੇ ਕੋਲ ਲਾਗੇ ਹੈਗਾ ਉਹਨਾਂ ਦਾ ਡਾਕਟਰ ਆ, ਏ ਆਈ ਵਰਕਰ ਆ, ਉਹਦੇ ਉਹ ਲੈ ਗਿਆ ਵਾ, ਮੇਰੇ ਰਿਸ਼ਤੇਦਾਰੀ ਸੀ ਮੱਝ।
ਹੂੰ ਹੂੰ ਵੈਟਰਨਰੀ ਡਾਕਟਰ ਅੱਗੇ ਲੈ ਗਿਆ ਉਹਨੂੰ ਰਿਸ਼ਤੇਦਾਰਾਂ ਦੇ ਘਰੋਂ, ਹੈ ਉਸੇ ਪਿੰਡ 'ਚ ਹੀ ਆ।
ਹਾਂਜੀ ਹਾਂਜੀ, ਬੈਠ ਉਸੇ ਪਿੰਡ 'ਚ ਹੀ ਆ। ਡੀ ਐਨ ਏ ਟੈਸਟ ਕਰਵਾ ਦਾਂਗੇ ਇਹਦਾ ਜੇ ਕੋਈ ਵੀਰ ਕਹੂਗਾ ਤੇ।
ਠੀਕ ਆ। ਅੱਛਾ ਅੱਛਾ। ਨਹੀਂ ਵੀਰ ਜੀ, ਜੇਕਰ ਵੇਖੋ, ਹਾਂ ਬਿਲਕੁਲ।
ਹਾਂਜੀ, ਬਹੁਤ ਵੱਡੀ ਮੱਝ ਆ ਜਿਹਦੀ ਕੱਟੀ ਆ ਇਹ। ਸਿਰਫ ਥੋੜ੍ਹਾ ਜਿਹਾ ਜਦੋਂ ਸੂਈ ਸੀ ਤੇ ਰਾਤ ਉਹਦੇ ਬੱਚਾ ਭੁੱਲ ਗਈ ਸੀ ਮੱਝ, ਤੇ ਰਾਤ ਵੇਖਿਆ ਨਾ ਕਿਸੇ ਨੇ, ਉਹਦੇ ਕਰਕੇ ਹੋ ਗਿਆ ਸੀ।
ਅੱਛਾ ਜੀ,
ਇਹ ਥੋੜ੍ਹੀ ਕਮਜ਼ੋਰ ਆ, ਹੱਥੀਂ ਦੁੱਧ ਪਿਆਉਂਦੇ ਰਹੇ ਪਰ ਉਹਦੇ ਨਾਲ ਪੂਰੀ ਉਹ ਕੇਅਰ ਨਹੀਂ ਉਹਦੀ ਉਹੋ ਜਿਹੀ ਹੋਈ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਸਾਲ ਕੁ ਦੀ ਆ।
ਇਹ ਹੈ ਸਾਲ ਕੁ ਦੀ ਹੈ ਨਾ? ਸਾਲ ਦੀ ਦੋਸਤੋ ਕੱਟੀ ਆ, ਠੀਕ ਆ ਜੀ। ਇਹ ਵੀ ਸਾਲ ਦੀ ਆ ਤੇ ਇਹ ਵੀ ਕੋਈ ਸਾਲ ਕੁ ਦੇ ਥੋੜ੍ਹਾ ਬਹੁਤਾ ਕੋਈ ਮਹੀਨਾ ਦੋ ਮਹੀਨੇ ਉੱਤੇ ਤੁਸੀਂ ਸਵਾ ਸਾਲ ਸਵਾ ਸਾਲ ਵੀ ਏਜ ਮੰਨ ਸਕਦੇ ਜੇ। ਦੋਵੇਂ ਕੱਟੀਆਂ ਦੋਵੇਂ ਕੱਟੀਆਂ ਵਿਕਾਊ ਆ। ਕਿਸੇ ਬਿਲਕੁਲ ਲੋੜਵੰਦ ਨੇ, ਬਿਲਕੁਲ ਕੋਈ ਸਾਂਭ ਸੰਭਾਲ ਵਾਲੇ ਵੀਰ ਨੇ ਵੀ ਲੈ ਕੇ ਜਾਣੇ ਆ ਪਸ਼ੂ, ਤੇ ਤੁਸੀਂ ਸੰਪਰਕ ਕਰਿਓ। ਜਿਹੜੇ ਦੋ ਨੰਬਰ ਵਾਲੇ ਵੀਰ ਉਹ ਬੇਸ਼ੱਕ ਨਾ ਕਰਨ ਸੰਪਰਕ।
ਨਹੀਂ ਨਹੀਂ, ਬਿਲਕੁਲ ਨਹੀਂ, ਉਹ ਨਾ ਕਰਨ।
ਉਹ ਤਾਂ ਮੈਨੂੰ ਲੱਗਦਾ ਇੱਥੇ ਵੀ ਆਣ ਕੇ ਤੁਸੀਂ ਦੱਸਿਆ ਸੀ ਵੀ ਕਈ ਵਾਰ ਆਉਂਦੇ ਆ ਬੰਦੇ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਕੋਈ ਜਿਹੜਾ ਵੀਰ ਨੇ ਸਾਂਭਣੀ ਅੱਗੇ ਦੋਸਤੋ ਪਸ਼ੂ ਬਿਲਕੁਲ ਸੰਭਾਲ ਕੇ ਪਸ਼ੂ ਵੱਡੇ ਕਰਨੇ ਆ, ਸ਼ੌਂਕੀਆ ਤੌਰ ਤੇ ਰੱਖਣਾ ਚਾਹੁੰਦਾ ਕੋਈ ਵੀਰ, ਕੱਟੀਆਂ ਲੱਭ ਰਹੇ ਹੋ, ਉਹ ਵੀਰਾਂ ਨੂੰ ਪਹਿਲ ਆ, welcome ਆ, ਦੋਵੇਂ ਕੱਟੀਆਂ ਤੁਸੀਂ ਖਰੀਦ ਸਕਦੇ ਜੇ। ਅੱਛਾ ਵੀਰ ਹਰਪ੍ਰੀਤ, ਕਿੰਨਾ ਲੈਣ ਦੇਣ ਦੋ ਕੱਟੀਆਂ ਦਾ ਦੱਸ ਦਿਓ ਵੀ।
ਇਹਨਾਂ ਦੋਵਾਂ ਜੋੜੀ ਦਾ ਹੀ ਵੀਹ ਹਜ਼ਾਰ ਜੇ ਭਾਜੀ।
ਕਿੰਨਾ ਕੁ ਜੋੜੀ ਦਾ? ਵੀਹ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਬਾਕੀ ਰਲਾ ਮਿਲਾ ਕੇ ਜਿੰਨਾ ਹੋਇਆ ਮਾਨਤਾਨ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ ਬਿਲਕੁਲ।
ਲਓ ਵੀ ਦੋਸਤੋ, ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਦੋ ਕੱਟੀਆਂ ਨੇ ਵੀਰ ਦੇ ਕੋਲ, ਉਹ ਕੱਟੀ ਪਰਲੀ ਆ, ਉਹਦਾ ਰਿਕਾਰਡ ਵੀਰ ਚੰਗਾ ਦੱਸ ਰਿਹਾ। ਬਾਕੀ ਜਿੰਨੀ ਤਸੱਲੀ ਆ ਉਨੀ ਤੁਹਾਡੀ ਕਰਵਾ ਦੂਗਾ ਵੀ ਵੀਹ ਲੀਟਰ ਵੈਟਰਨਰੀ ਡਾਕਟਰ ਦੇ ਕੋਲ ਆ, ਰਿਸ਼ਤੇਦਾਰੀ ਦੇ ਵਿੱਚ ਗਈ ਸੀ, ਉਹਨਾਂ ਦੇ ਕੋਲ ਅੱਗੇ ਚਲੀ ਗਈ ਆ ਵੈਟਰਨਰੀ ਡਾਕਟਰ ਦੇ ਕੋਲ, ਤੇ ਵੀਹ ਕਿਲੋ ਧਾਰਾਂ ਉਹਦੀ ਮਾਂ ਦੇ ਕੋਲ ਦੋਸਤੋ ਹੈਗੀਆਂ ਨੇ। ਦੁੱਧ ਚੰਗੇ ਰਿਕਾਰਡ ਵਾਲੀ ਆ ਕੱਟੀ, ਜਿਹੜੇ ਵੀਰ ਨੇ ਬਿਲਕੁਲ ਲਿਜਾਣੀ ਅੱਗੇ ਤੇ ਤੁਸੀਂ ਜ਼ਰੂਰ ਲੈ ਕੇ ਜਾ ਸਕਦੇ ਜੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਜਿਹੜੇ ਦੋਸਤੋ ਐਗਰੀਕਲਚਰ ਦੇ ਨਾਲ ਖੇਤੀਬਾੜੀ ਰਿਲੇਟਡ ਕੋਈ ਸੰਦ ਜਿਹੜੇ ਹੈਗੇ ਆ ਉਹ ਦੋ ਦਿਖਾ ਦਿੰਦੇ। ਇੱਕ ਰੇੜਾ ਵਿਕਾਊ ਆ ਵੀਰ ਦੇ ਕੋਲ, ਪੱਠੇ ਢੋਣ ਵਾਲਾ ਰੇੜਾ ਜਿਹੜਾ ਵਿਕਾਊ ਆ, ਤੇ ਇੱਕ ਟੋਕਾ ਵਿਕਾਊ ਆ, ਨਾਲ ਪੀਟਰ ਜਨ- ਜਿਹੜਾ ਹੈਗਾ ਇੰਜਨ ਉਹ ਵਿਕਾਊ ਆ, ਠੀਕ ਆ।
ਹਾਂਜੀ।
ਤੇ ਆ ਜਾਓ ਪਹਿਲਾਂ ਆਪਾਂ ਆਹ ਦਿਖਾ ਦਈਏ ਜੀ। ਅੱਛਾ ਵੀਰ ਹਰਪ੍ਰੀਤ, ਇਹ ਪੂਰਾ ਸੈੱਟ ਹੀ ਵਿਕਾਊ ਆ, ਟੋਕਾ ਨਾਲ ਪੀਟਰ ਇੰਜਨ ਹੈ?
ਹਾਂਜੀ ਹਾਂਜੀ ਸੈੱਟ ਹੀ ਹੈ ਜੀ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਪੱਠੇ ਵਗੈਰਾ ਤੁਸੀਂ ਇੱਥੇ ਕੁਤਰਦੇ ਹਨਾ?
ਹਾਂਜੀ ਹਾਂਜੀ ਉੱਤੇ ਕੁਦਰਤ।
ਆਹ ਲਓ, ਠੀਕ ਹੈ ਜੀ। ਸੋ ਕੰਡੀਸ਼ਨ ਜਿਹੜੀ ਦੋਸਤੋ ਆ ਹੈਗੀ ਆ ਟੋਕੇ ਦੀ, ਤੇ ਥੱਲੇ ਫਿਕਸ ਆ ਪੱਕਾ ਕਿ
ਨਹੀਂ, ਥੱਲੇ ਲੱਤਾਂ ਵੀ ਇਹਦੀਆਂ ਕਿਹੜੀਆਂ ਕਿਹੜੀਆਂ ਜ਼ਮੀਨ 'ਚ ਗੱਡੀਆਂ ਵਾ, ਲੰਮੀਆਂ ਲੱਤਾਂ ਲਵਾਈਆਂ ਹਾਂਜੀ ਟੋਕੇ ਦੀਆਂ।
ਜ਼ਮੀਨ 'ਚ ਹੀ ਗੱਡੀਆਂ? ਅੱਛਾ ਅੱਛਾ ਜੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਪੱਠੇ ਕੁਤਰਨ ਵਾਲਾ ਟੋਕਾ ਵਿਕਾਊ ਆ ਤੇ ਨਾਲ ਪੀਟਰ ਹੈਗਾ, ਠੀਕ ਆ ਜੀ। ਆਹ ਤੁਸੀਂ ਦੇਖ ਸਕਦੇ, ਠੀਕ ਆ, ਸਿੰਗਲ ਵੀਲ।
ਇੱਕ ਰੇੜਾ ਜੀ।
ਆਹ ਦੇਖੋ ਜੀ। ਇਹਦਾ ਵੀਰ ਫਿਰ ਮੁੱਲ ਕੀ ਕਰਦੇ ਆ ਜੋੜੀ ਤੇ ਇਕੱਠੀ ਕਿਸੇ ਵੀਰ ਨੇ ਹੁਣ ਖਰੀਦਣੀ ਆ ਤੇ?
ਇਹਦਾ ਜੋੜੀ ਦਾ ਜੀ ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ।
ਹਾਂਜੀ, ਬਾਕੀ ਕਰ ਦਾਂਗੇ ਮਾਣ ਤਾਨ ਜੇ ਕੋਈ ਭੈਣ ਭਰਾ ਆਊਗਾ ਤੇ।
ਆ ਚਲੋ ਕੋਈ ਭੈਣ ਭਰਾ ਖਰੀਦਣ ਦੇ ਸਿਲਸਿਲੇ ਵਿੱਚ ਗੱਲ ਕਰੇ ਤਾਂ ਮਾਨਤਾਨ ਤਾਂ ਜ਼ਰੂਰ ਚਾਹੀਦਾ।
ਹਾਂਜੀ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਟੋਕਾ ਪੂਰਾ ਸੈੱਟ ਵਿਕਾਊ ਆ, ਜਿਹੜੇ ਵੀਰ ਨੂੰ ਪਸੰਦ ਆਊਗਾ ਗੱਲਬਾਤ ਤੁਸੀਂ ਕਰ ਲਿਓ। ਵੀਰ ਹਰਪ੍ਰੀਤ ਦੇ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਨੇ, ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਇੱਕ ਆਹ ਰੇਹੜੀ ਵਿਕਾਊ ਆ ਜੀ, ਠੀਕ ਆ।
ਹਾਂਜੀ, ਰੇੜਾ ਜੀ।
ਇਹ ਟਰੈਕਟਰ ਤੇ ਵੀ ਲੱਗ ਜੂਗੀ ਮੈਨੂੰ ਲੱਗਦਾ ਵੀ ਅੱਗੇ ਜਿਹੜੇ ਹਿਸਾਬ ਨਾਲ ਗਾਡਰ ਗੂਡਰ ਹਨਾ।
ਹਾਂਜੀ, ਇਹ ਗਾਡਰ ਲੱਗੇ ਆ, ਟਰੈਕਟਰ ਤੇ ਵੀ ਲੱਗ ਸਕਦੀ ਹੈ।
ਠੀਕ ਆ ਜੀ। ਤੇ ਆਹ ਰੇਹੜੀ ਹਿੱਸਾ ਇਹਦਾ ਬਿਲਕੁਲ ਥੱਲੇ ਅ, ਲੱਕੜ ਵਾਲਾ ਦੂਜਾ ਹੀ ਹਿੱਸਾ ਨਾ, ਠੀਕ ਆ।
ਹਾਂਜੀ, ਲੱਕੜ ਵਾਲਾ ਜੀ।
ਸੋ ਆਹ ਟਾਇਰ ਟਾਇਰ ਟੱਪਾ, ਬਾਕੀ ਆਹ ਜਿਹੜਾ ਦੋਸਤੋ ਰੇੜਾ ਵਿਕਾਊ ਆ ਘਰੇਲੂ, ਕਿਉਂਕਿ ਕੰਮ ਕਾਰ ਵੀਰ ਨੇ ਅ, ਛੱਡ ਦਿੱਤਾ ਸੀਗਾ, ਫਿਲਹਾਲ ਕੋਈ ਹੋਰ ਜਿਹੜਾ ਸਿਲਸਿਲਾ ਹੈਗਾ ਦੋਸਤੋ, ਠੀਕ ਆ, ਤਾਂ ਕਰਕੇ ਬਿਲਕੁਲ ਪਸ਼ੂ ਵੀ ਵਿਕਾਊ ਆ ਤੇ ਰੇੜਾ ਟੋਕਾ ਸਾਰਾ ਜਿਹੜਾ ਸਿਸਟਮ ਇਹ ਵਿਕਾਊ ਆ, ਠੀਕ ਆ। ਅੱਛਾ ਵੀਰ, ਇਹਦਾ ਰੇੜੇ ਦਾ ਫਿਰ ਲੈਣ ਦੇਣ ਕੀ ਆ, ਕਿੰਨਾ ਮੁੱਲ?
ਇਹਦਾ ਵੀਰ ਜੀ ਲੈਣ ਦੇਣ ਸੱਤ ਹਜ਼ਾਰ ਰੁਪਈਆ ਜੀ।
ਸੱਤ ਹਜ਼ਾਰ।
ਹਾਂਜੀ।
ਠੀਕ ਹੈ ਜੀ, ਠੀਕ ਆ,
ਫਿਰ ਵੀ ਕੋਈ ਕਰ ਦਾਂਗੇ, ਜੇ ਕੋਈ ਭੈਣ ਭਰਾ ਆਊਗਾ ਉਹਦਾ ਕਰ ਦਾਂਗੇ ਮੌਕੇ ਤੇ, ਮਾਨ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ ਆ। ਤੇ ਹਰਪ੍ਰੀਤ ਵੀਰੇ ਬੋਲ ਦਈਏ ਨੰਬਰ।
ਨੰਬਰ ਹੈ ਜੀ ਅਠਾਸੀ ਸੱਤ ਸੌ ਅਠਾਈ ਪੰਜਾਹ ਤਿੰਨ ਸੌ ਛੇ।
ਹਾਂਜੀ, ਠੀਕ ਹੈ ਜੀ,
ਹਾਂਜੀ, double eight seven two eight five zero three zero six.
ਠੀਕ ਹੈ ਵੀਰ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਪ੍ਰੀਤ ਸਿੰਘ। ਪਸ਼ੂਆਂ ਦੇ ਨਾਲ ਨਾਲ ਅੱਜ ਦੋ ਤੁਹਾਨੂੰ ਜਿਹੜੇ ਦੋਸਤੋ ਸੰਦ ਵਿਖਾਏ ਆ, ਰੇਹੜੀ ਵੀ ਵਿਖਾਤੀ ਆ ਪੱਠੇ ਲ- ਅ, ਲਿਜਾਣ ਵਾਲੀ, ਇੱਕ ਤੁਹਾਨੂੰ ਟੋਕਾ ਦਿਖਾਤਾ, ਮਸ਼ੀਨਰੀ ਦੇ ਵਿੱਚ ਟੋਕਾ ਦਿਖਾਤਾ, ਨਾਲ ਪੀਟਰ ਇੰਜਣ ਆ, ਠੀਕ ਆ ਜੀ। ਤੇ ਪਸ਼ੂ ਤੁਹਾਨੂੰ ਜਿਹੜੇ ਟੋਟਲ ਛੇ ਨਗ ਦਿਖਾਤੇ ਆ, ਰੇਟ ਭਾਅ ਪੜਤਾ ਦੱਸਤਾ। ਬਾਕੀ ਜਿਹੜੇ ਵੀਰ ਨੂੰ ਜਿਹੜਾ ਐਨੀਮਲ ਚੰਗਾ ਲੱਗੂਗਾ ਤਸੱਲੀ ਤੁਸੀਂ ਘਰ ਕਰ ਲਿਓ ਆਣ ਕੇ। ਪਿੰਡ ਖਾਪਰਖੇੜੀ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।